ਦੁਨੀਆ ਦੇ ਵਿੱਚ ਜੇਕਰ ਸਭ ਤੋਂ ਮਹਿੰਗੀ ਧਰਤੀ ਕਿਤੇ ਹੈ ਤੇ ਉਹ ਫਤਿਹਗੜ੍ਹ ਸਾਹਿਬ ਜੀ ਦੀ ਧਰਤੀ ਹੈ। ਤੇ ਜੇਕਰ ਕੋਈ ਪੁੱਛੇ ਵੀ ਦੁਨੀਆ ਦੇ ਵਿੱਚ ਸਭ ਤੋਂ ਮਹਿੰਗਾ ਦੁੱਧ ਕਿੱਥੇ ਹੈ, ਕੋਈ ਕਹੇਗਾ ਅਮੁੱਲ ਦਾ ਦੁੱਧ ਬੜਾ ਮਹਿੰਗਾ, ਕੋਈ ਕਹੇਗਾ ਵੇਰਕਾ ਦਾ ਦੁੱਧ ਬੜਾ ਮਹਿੰਗਾ, ਫਲਾਨੀ ਡੇਅਰੀ ਦਾ ਦੁੱਧ ਬੜਾ ਮਹਿੰਗਾ ਹੈ। ਪਰ ਸਭ ਤੋਂ ਮਹਿੰਗਾ ਦੁੱਧ, ਕੀਮਤੀ ਦੁੱਧ ਫਤਿਹਗੜ੍ਹ ਸਾਹਿਬ ਜੀ ਦੀ ਧਰਤੀ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਗੁਰੂ ਦੇ ਲਾਲਾਂ ਨੂੰ ਪਿਆਇਆ ਸੀ। ਬਾਬਾ ਮੋਤੀ ਰਾਮ ਮਹਿਰਾ ਜੀ ਨੇ ਪਹਿਲਾਂ ਤੇ ਆਪਣੀ ਘਰਵਾਲੀ ਦੇ ਜਿੰਨੇ ਵੀ ਗਹਿਣਾ ਗੱਟਾ, ਮੋਹਰਾਂ, ਪੈਸਾ, ਦੌਲਤ, ਸ਼ੌਹਰਤ ਹੈ ਸੀ, ਉਹ ਰਿਸ਼ਵਤ ਦੇ ਕੇ ਦੁੱਧ ਪਿਆਇਆ। ਫਿਰ ਜਦੋਂ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ, ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰ ਦੇ ਸੱਤ ਜੀ ਕੋਹਲੂ ਦੇ ਵਿੱਚ ਪੀੜ ਦਿੱਤੇ ਗਏ ਤੇ ਉਹਨਾਂ ਦਾ ਸੱਤ ਸਾਲ ਦਾ ਸੁਪੁੱਤਰ, ਉਹਨੂੰ ਵੀ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਅੱਖਾਂ ਦੇ ਸਾਹਮਣੇ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ। ਇੰਨੀ ਵੱਡੀ ਕੀਮਤ ਅਦਾ।